ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਦੀ ਸ਼ੁਰੂਆਤ ਹੋਈ ਹੈ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਟਾਈਮ ਹੋ ਚੁੱਕਿਆ ਹੈ 6:15 ਦਾ। ਤੇ ਅਸੀਂ ਉੱਠ ਚੁੱਕੇ ਹਾਂ, ਚਾਹ ਪਾਣੀ ਪੀ ਲਿਆ ਜੀ। ਤੇ ਹੁਣ ਅਸੀਂ ਕਰਨ ਲੱਗੇ ਜੀ ਘਰ ਦੇ ਕੰਮ ਧੰਦੇ। ਤੇ
ਇਹ ਛੋਟਾ ਸਾਡਾ ਪੱਗ ਬੰਨ੍ਹੀ ਜਾਂਦਾ।
ਤੇ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਇਹ ਚੱਲੇ ਆ ਜੀ ਉੱਥੇ ਕੀੜੀਆਂ ਦੇ ਭੌਣ ਦੇ ਉੱਪਰ ਦਾਣਾ ਪਾਉਣ। ਤੇ ਤੁਸੀਂ ਜ਼ਰੂਰ ਦੱਸਿਓ ਜੀ ਕੌਣ ਕੌਣ ਇੱਦਾਂ ਕਰਦਾ। ਤੇ ਜਾਨਵਰਾਂ ਨੂੰ ਤੇ ਪੰਛੀਆਂ ਨੂੰ ਕੁਛ ਨਾ ਕੁਛ ਪਾਉਣਾ ਚਾਹੀਦਾ ਜੀ। ਤੇ ਅਸੀਂ ਇਹ ਕੰਮ ਜ਼ਰੂਰ ਕਰਦੇ ਹਾਂ ਜੀ। ਤੇ ਇਹ ਜਾਣਗੇ ਇੱਥੇ ਢੁੱਡੀਕੇ ਤੱਕ, ਉੱਥੇ ਜਾ ਕੇ ਇਹ ਭੌਣ ਦੇ ਉੱਪਰ ਜਾ ਕੇ ਦਾਣਾ ਪਾਉਣਗੇ ਜੀ। ਤੇ ਬਸ ਜੀ, ਹੁਣ ਮੈਂ ਕਰਨ ਲੱਗੀ ਹਾਂ ਕੰਮ ਧੰਦੇ, ਪਾਣੀ ਵਗੈਰਾ ਭਰਨਾ, ਫਿਰ ਲਾਈਟ ਚਲੀ ਜਾਊਗੀ। ਤੇ ਮਿਲਦੇ ਹਾਂ ਜੀ ਬਾਅਦ ਦੇ ਵਿੱਚ। ਇੱਥੇ ਜੀ ਮੈਂ ਲਾ ਰਹੀ ਹਾਂ ਝਾੜੂ ਵਿਹੜੇ ਦੇ ਵਿੱਚ। ਤੇ ਹਨੇਰੀ ਬਹੁਤ ਗੰਦ ਪਾ ਦਿੰਦੀ ਹੈ ਜੀ, ਤੁਹਾਨੂੰ ਪਤਾ ਹੀ ਹੈ। ਇੱਕ ਤੂੜੀ ਉੱਡ ਉੱਡ ਆਉਂਦੀ ਹੈ ਜੀ, ਲੋਕ ਤੂੜੀ ਕਣਕਾਂ ਵੱਢ ਰਹੇ ਆ ਤੇ ਤੂੜੀ ਆ ਜਾਂਦੀ ਹੈ ਉੱਡ ਕੇ। ਤੇ ਮੈਂ ਵਿਹੜੇ 'ਚ ਝਾੜੂ ਲਾ ਰਹੀ ਹਾਂ ਹੁਣ। ਤੇ ਬੇਟਾ ਮੇਰਾ ਤਿਆਰ ਹੋਈ ਜਾਂਦਾ, ਨਹਾ ਕੇ ਆ ਗਿਆ ਸੀ ਉਹ। ਤੇ ਸਾਡਾ ਵਿਹੜਾ ਬਹੁਤ ਹੀ ਵੱਡਾ, ਦੇਖ ਹੀ ਰਹੇ ਹੋ ਤੁਸੀਂ ਜੀ। ਤੇ ਪਹਿਲਾਂ ਮੈਂ ਵਿਹੜੇ 'ਚ ਝਾੜੂ ਲਾਉਂਗੀ ਜੀ, ਫਿਰ ਅੰਦਰੋਂ ਸਾਫ਼ ਸਫਾਈ ਕਰਦੇ ਹਾਂ ਅਸੀਂ। ਤੇ ਕਿਉਂਕਿ ਫਿਰ ਵਿਹੜੇ ਦੇ ਵਿੱਚ ਧੁੱਪ ਆ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਮੈਂ ਹੌਲੀ ਹੌਲੀ ਸਾਰੇ ਝਾੜੂ ਲਾ ਦੂੰਗੀ ਜੀ, ਸਾਰੇ ਲਾ ਕੇ।
ਦੇਖੋ ਜੀ, ਅਸੀਂ ਚੱਲੇ ਹਾਂ ਜੀ ਮੰਦਰ ਹੁਣ।
ਤੇ ਆਹ ਜਲ ਪਾ ਲਿਆ ਜੀ ਅਸੀਂ, ਦੇਖੋ। ਤੇ ਆਹ ਫੁੱਲ ਲੈ ਲਏ ਧੂਪ ਬੱਤੀ ਕਰਨ ਵਾਸਤੇ, ਤੇ ਧੂਪ ਲੈ ਲਈ, ਡੱਬੀ ਲੈ ਲਈ। ਤੇ ਆਹ ਅਸੀਂ ਵਾਟਰ ਕੂਲਰ ਭਰਤਾ ਜੀ, ਦੇਖੋ ਜੀ। ਦੇਗ ਦੇ ਵਿੱਚ ਕਿੰਨੇ ਘੰਟੇ ਪਾਣੀ ਗਰਮ ਠੰਡਾ ਰਹੂਗਾ। ਤੇ ਇੱਧਰ ਤੁਹਾਨੂੰ ਕਰਾਉਂਦੇ ਆ ਜੀ ਭਗਵਾਨ ਜੀ ਦੇ ਦਰਸ਼ਨ। ਜੋਤ ਦੇਖੋ ਜੀ, ਅਸੀਂ ਲਾਤੀ। ਦੇਖੋ ਜੀ, ਤੁਸੀਂ ਵੀ ਦਰਸ਼ਨ ਕਰ ਲਓ ਜੀ ਦੁਰਗਾ ਮਾਤਾ ਦੇ, ਸ਼ਿਵ ਸ਼ੰਕਰ ਦੇ।
ਹੁਣ ਅਸੀਂ ਚੱਲੇ ਆਂ ਜੀ ਮੰਦਰ, ਤੇ ਮੰਦਰੋਂ ਆ ਕੇ ਤੁਹਾਨੂੰ ਮਿਲਾਂਗੇ ਜੀ। ਤੇ ਜੀ ਅਸੀਂ ਆ ਗਏ ਸੀ ਜੀ ਮੰਦਰ ਚੋਂ, ਮੱਥਾ ਟੇਕ ਕੇ, ਪੂਜਾ ਵਗੈਰਾ ਕਰਕੇ। ਤੇ ਹੁਣ ਅਸੀਂ ਕਰਨ ਲੱਗੇ ਹਾਂ ਜੀ ਨਾਸ਼ਤਾ। ਨਾਸ਼ਤਾ ਅਸੀਂ ਬਣਾ ਲਿਆ। ਵਿੱਚ ਸਾਡੇ ਹੈਗੇ ਆ ਜੀ ਦਹੀਂ ਹੈ, ਤੇ ਦੇਖੋ ਜੀ ਦਹੀਂ ਹੈ, ਤੇ ਆਹ ਚਟਨੀ ਹੈ, ਤੇ ਆਹ ਰੋਟੀ ਹੈ। ਦੇਖੋ, ਬਾਹਰ ਧੁੱਪ ਬਹੁਤ ਆ ਦੇਖੋ ਜੀ। ਤੇ ਅੱਧੇ ਕੁ ਕੰਮ ਅਸੀਂ ਘਰ ਦੇ ਕਰ ਲਏ ਤੇ ਅੱਧੇ ਕੁ ਰਹਿੰਦੇ ਆ। ਸਾਫ਼ ਸਫਾਈ ਹੋ ਗਈ ਜੀ, ਤੇ ਬਸ ਬਰਤਨ ਰਹਿੰਦੇ ਆ ਜੀ। ਤੇ ਕੱਪੜੇ ਅੱਜ ਮੈਂ ਧੋਊਂਗੀ ਨਹੀਂ ਵੀ, ਕੱਪੜੇ ਕੱਲ੍ਹ ਮੈਂ ਧੋ ਲਏ ਸੀ ਜੀ। ਅੱਜ ਬਸ ਇੱਕ ਬੇਟੇ ਦੀ ਵਰਦੀ ਹੈ, ਉਹ ਧੋ ਦੂੰਗੀ ਮੈਂ ਹੱਥ ਨਾਲ ਹੀ, ਮਸ਼ੀਨ ਨਹੀਂ ਲਾਊਂਗੀ। ਤੇ ਬਸ ਕੱਪੜੇ ਫਿਰ ਆਪਾਂ ਪਰਸੋਂ ਨੂੰ ਧੋਵਾਂਗੇ ਜੀ, ਸ਼ੁੱਕਰਵਾਰ ਨੂੰ। ਵੀਰਵਾਰ ਅਸੀਂ ਕੱਪੜੇ ਧੋਈਦੇ ਨਹੀਂ। ਤੇ ਬਸ ਹੁਣ ਅਸੀਂ ਕਰਨ ਲੱਗੇ ਹਾਂ ਜੀ ਨਾਸ਼ਤਾ। ਇੱਥੇ ਜੀ ਮੈਂ ਬਣਾਉਣ ਲੱਗੀ ਹਾਂ ਰੋਟੀ ਦੁਪਹਿਰ ਦੀ, ਤੇ ਟਾਈਮ 1 ਵੱਜ ਚੁੱਕਿਆ। ਤੇ ਪਹਿਲਾਂ ਮੈਂ ਆਟਾ ਗੁੰਨਿਆ ਜੀ, ਆਟਾ ਗੁੰਨ ਕੇ ਫਿਰ ਮੈਂ ਰੋਟੀ ਲਾਹੁਣ ਲੱਗੀ ਹਾਂ, ਕਿਉਂਕਿ ਮੇਰਾ ਬੇਟਾ ਵੀ ਆਉਣ ਵਾਲਾ, ਉਹ 2:30 ਵਜੇ ਆਊਗਾ ਜੀ। ਤੇ 2 ਵਜੇ ਛੁੱਟੀ ਹੁੰਦੀ ਆ ਉਹਨੂੰ, 2:30 ਵੱਜ ਜਾਂਦੇ ਆਉਂਦੇ ਆਉਂਦੇ ਉਹਨੂੰ ਵੈਨ ਦੇ ਵਿੱਚ, ਅੱਧਾ ਘੰਟਾ ਵੈਨ ਲਾ ਦਿੰਦੀ ਆ। ਤੇ ਮੇਰੇ ਹਸਬੈਂਡ ਵੀ ਆ ਗਏ ਰੋਟੀ ਖਾਣ। ਤੇ ਅਸੀਂ ਰਾਤ ਬਣਾਈ ਸੀ ਆਲੂਆਂ ਦੀ ਸਬਜ਼ੀ, ਉਸ ਨਾਲ ਖਾਵਾਂਗੇ ਜੀ ਅਸੀਂ ਰੋਟੀ। ਤੇ ਰੋਟੀ ਬਣਾ ਕੇ ਤੇ ਫਿਰ ਆਪਾਂ ਕਈ ਵਾਰ ਤਾਂ ਅਸੀਂ ਇਕੱਠੇ ਹੀ ਖਾ ਲੈਂਦੇ ਹਾਂ ਜੀ ਰੋਟੀ, ਵੀ ਬੱਚੇ ਆਏ ਤੋਂ। ਤੇ ਕਈ ਵਾਰ ਅਸੀਂ ਫਿਰ ਮੇਰੇ ਹਸਬੈਂਡ ਨੂੰ ਕਈ ਵਾਰ ਜਲਦੀ ਹੁੰਦੀ ਆ, ਤਾਂ ਉਹਨਾਂ ਨੂੰ ਫਿਰ ਜਲਦੀ ਹੁੰਦੀ ਤਾਂ ਇਸ ਕਰਕੇ ਉਹਨਾਂ ਨੂੰ ਪਹਿਲਾਂ ਦੇ ਦਿੰਦੇ ਰੋਟੀ ਨਾਲ ਦੀ ਨਾਲ ਹੀ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਤੇ ਮੇਰੀ ਬੇਟੀ ਸਰਵ ਕਰ ਦੂਗੀ, ਕਿਉਂਕਿ ਉਹਨਾਂ ਨੇ ਜਾਣਾ ਕੰਮ ਦੇ ਉੱਤੇ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਤੇ ਆਪਾਂ ਨੂੰ ਤਾਂ ਪੱਖੇ ਥੱਲੇ ਵੀ ਦੇਖੋ ਜੀ ਗਰਮੀ ਲੱਗਦੀ ਹੈ, ਕੂਲਰ ਥੱਲੇ ਵੀ। ਤੇ ਧੰਨ ਦੇ ਉਹ ਬੰਦੇ ਨੇ ਜਿਹੜੇ ਜੀ ਧੁੱਪ ਦੇ ਵਿੱਚ ਕੰਮ ਕਾਰ ਕਰਦੇ ਨੇ, ਤੇ ਉਹਨਾਂ ਨੂੰ ਵੀ ਦੇਖੋ ਜੀ ਗਰਮੀ ਤਾਂ ਲੱਗਦੀ ਹੈ, ਪਰ ਮਿਹਨਤ ਤਾਂ ਜ਼ਰੂਰੀ ਹੈ। ਮਿਹਨਤ ਬਿਨਾਂ ਜੀ ਕੁਛ ਨਹੀਂ, ਮਿਹਨਤ ਤੋਂ ਬਿਨਾਂ ਕੋਈ ਪੈਸਾ ਟਕਾ ਕੁਛ ਨਹੀਂ ਦਿੰਦਾ ਜੀ। ਜੇ ਆਪਾਂ ਮਿਹਨਤ ਕਰਾਂਗੇ, ਚਾਰ ਪੈਸੇ ਕਮਾਵਾਂਗੇ, ਤਾਂ ਹੀ ਦੋ ਟਾਈਮ ਦੀ ਰੋਟੀ ਦਾ ਜੁਗਾੜ ਹੁੰਦਾ ਜੀ। ਤੇ ਇਸ ਕਰਕੇ ਜੀ ਕੰਮ ਤਾਂ ਹਰੇਕ ਨੂੰ ਕਰਨਾ ਪੈਂਦਾ, ਚਾਹੇ ਕੋਈ ਲੇਡੀਜ਼ ਹੈ, ਚਾਹੇ ਕੋਈ ਜੈਂਟਸ ਹੈ। ਤੇ ਆਪਾਂ ਵੀ ਹੁਣ ਬਸ ਰੋਟੀ ਬਣਾ ਕੇ ਮਿਲਦੇ ਹਾਂ ਜੀ ਤੁਹਾਨੂੰ ਰੋਟੀ ਪਕਾਉਣ ਤੋਂ ਬਾਅਦ।
ਆਪਾਂ ਬਣਾਉਣ ਜਾ ਰਹੇ ਹਾਂ ਜੀ ਬੜੀਆਂ ਦੀ ਸਬਜ਼ੀ, ਆਲੂ ਬੜੀਆਂ। ਤੇ ਪਹਿਲਾਂ ਮੈਂ ਬੜੀਆਂ ਭਿਉਂਤੀਆਂ ਸੀ ਗਰਮ ਪਾਣੀ ਦੇ ਵਿੱਚ, ਫਿਰ ਇਹਨਾਂ ਨੂੰ ਨਿਚੋੜ ਕੇ ਤੇ ਕੱਢ ਲਈਆਂ। ਤੇ ਇੱਧਰ ਮੈਂ ਤੇਲ ਗਰਮ ਕਰ ਲਿਆ ਜੀ। ਹੁਣ ਮੈਂ ਬੜੀਆਂ ਨੂੰ ਫਰਾਈ ਕਰੂੰਗੀ ਪਹਿਲਾਂ। ਆਹ ਦੇਖੋ, 1.5 ਕੁ ਕੜਛੀ ਤੇਲ ਦੀ ਪਾ ਲਿਓ। ਤੇ ਇੱਦਾਂ ਇਹਨੂੰ ਹਿਲਾ ਦੇਣਾ। ਤੇ ਇਹ ਜਦੋਂ ਬਰਾਊਨ ਜਿਹੀਆਂ ਹੋ ਗਈਆਂ, ਉਦੋਂ ਇਹਨਾਂ ਨੂੰ ਕੱਢ ਲੈਣਾ, ਠੀਕ ਹੈ ਜੀ। ਆਹ ਦੇਖੋ, ਬਸ 5 ਕੁ ਮਿੰਟਾਂ ਦੇ ਵਿੱਚ ਵਿੱਚ ਇਹ ਹੋ ਜਾਣਗੀਆਂ ਬਰਾਊਨ। ਦੇਖੋ ਜੀ, ਇੱਦਾਂ ਦੀਆਂ ਹੋ ਜਾਣਗੀਆਂ ਬਰਾਊਨ ਹੋ ਕੇ ਜਦੋਂ ਭੁੰਨੀਆਂ ਗਈਆਂ, ਤੇ ਸਾਰਾ ਤੇਲ ਸੋਖ ਲੈਣਗੀਆਂ। ਦੇਖੋ, ਕੁੱਕਰ ਦੇ ਵਿੱਚ ਤੇਲ ਹੈ ਨਹੀਂਗਾ ਤੇ ਇਹ ਸੋਖ ਲੈਣਗੀਆਂ ਤੇਲ, ਤੇ ਫਿਰ ਆਪਾਂ ਇਹਨਾਂ ਨੂੰ ਕੱਢ ਲਾਂਗੇ ਭਾਂਡੇ ਦੇ ਵਿੱਚ। ਤੇ ਦੇਖੋ ਜੀ, ਬਸ ਹੋ ਚੁੱਕੀਆਂ। ਤੇ ਇੱਦਾਂ ਤੁਸੀਂ ਬਣਾ ਕੇ ਖਾਇਓ, ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਕਈ ਤਾਂ ਇੱਦਾਂ ਹੀ ਪਾ ਦਿੰਦੇ ਬੜੀਆਂ ਨੂੰ, ਬਸ ਭਿਉਂ ਕੇ ਨਿਚੋੜ ਕੇ ਤੇ ਸਬਜ਼ੀ ਦੇ ਵਿੱਚ ਪਾ ਕੇ ਆਲੂਆਂ ਦੇ ਵਿੱਚ ਐਂ ਬਣਾ ਲੈਂਦੇ ਆ। ਤੇ ਇਹ ਐਂ ਕਰਕੇ ਤੁਸੀਂ ਬਣਾਉਂਗੇ, ਇਹ ਜ਼ਿਆਦਾ ਸਵਾਦ ਲੱਗਦੀਆਂ। ਹਾਂਜੀ। ਤੇ ਹੁਣ ਆਪਾਂ ਬੜੀਆਂ ਕੱਢ ਲਈਆਂ, ਦੇਖੋ ਜੀ ਉੱਪਰ ਪਈਆਂ, ਆਹ ਦੇਖੋ। ਤੇ ਇਹ ਕੱਢ ਲਈਆਂ। ਹੁਣ ਆਪਾਂ ਤੇਲ ਪਾਵਾਂਗੇ ਤੜਕੇ ਵਾਸਤੇ। ਤੜਕੇ ਵਾਸਤੇ ਤੁਹਾਨੂੰ ਪਤਾ ਹੀ ਹੈ, ਕੜਛੀ ਜਾਂ ਅੱਧੀ ਕੜਛੀ। ਤੇ ਆਹ ਦੇਖੋ ਜੀ, ਆਹ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਜੀਰਾ। ਜੀਰਾ ਪਾ ਕੇ ਤੇ ਫਿਰ ਆਪਾਂ ਪਾਵਾਂਗੇ ਆਹ ਤੜਕਾ ਗ੍ਰਾਈਂਡ ਕੀਤਾ ਸੀ ਜਿਵੇਂ, ਤੇ ਇਹ ਪਾ ਦਾਂਗੇ ਆਪਾਂ। ਤੇ ਇਹਨੂੰ ਭੁੰਨ ਲਾਂਗੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ। ਪਾਵਾਂਗੇ ਜੀ ਇਹਦੇ ਵਿੱਚ ਲੂਣ ਮਿਰਚ, ਆਹ ਹਲਦੀ ਪਾਤੀ ਜੀ, ਤੇ ਆਹ ਮਿਰਚ ਪਾਤੀ ਤੇ ਆਹ ਨਮਕ ਪਾਤਾ ਜੀ।
ਤੇ ਆ ਮਸਾਲਾ ਪਾਤਾ। ਲੂਣ ਮਿਰਚ ਆਪਦੇ ਸਵਾਦ ਮੁਤਾਬਿਕ ਪਾ ਸਕਦੇ ਤੁਸੀਂ, ਘੱਟ ਵੱਧ, ਕਿਸੇ ਨੂੰ ਘੱਟ ਪਸੰਦ ਹੁੰਦਾ, ਕਿਸੇ ਨੂੰ ਵੱਧ ਪਸੰਦ ਹੁੰਦਾ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਭੁੰਨਾਂਗੇ ਜੀ ਵਿੱਚ ਪਾਣੀ ਪਾ ਕੇ। ਆਹ ਦੇਖੋ ਜੀ, ਇਹਨੂੰ ਆਪਾਂ ਭੁੰਨ ਲਾਂਗੇ 2-4 ਮਿੰਟਾਂ ਵਾਸਤੇ। ਤੇ ਆਹ ਦੇਖੋ ਜੀ, ਤੇਲ ਛੱਡਤਾ ਮਸਾਲੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਹਿਲਾਂ ਬੜੀਆਂ। ਬੜੀਆਂ ਪਾ ਕੇ ਤੇ ਫਿਰ ਆਪਾਂ ਪਾਵਾਂਗੇ ਜੀ ਆਲੂ। ਫਿਰ ਇਹਨਾਂ ਨੂੰ ਕਰ ਦਾਂਗੇ ਆਪਾਂ ਮਿਕਸ। ਮਿਕਸ ਕਰਕੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਲੋੜ ਮੁਤਾਬਿਕ ਜਿੰਨੀ ਕੁ ਤੁਸੀਂ ਤਰੀ ਰੱਖਣੀ ਹੈ ਇਹਦੇ ਵਿੱਚ, ਜਿੰਨੀ ਕੁ ਸਬਜ਼ੀ ਦੇਖ ਕੇ ਆਪਦਾ ਪਾਣੀ ਪਾ ਲਿਓ। ਤੇ ਆਪਦੀ ਲੋੜ ਮੁਤਾਬਿਕ ਪਾਣੀ ਪਾ ਕੇ ਇਹਨੂੰ ਕਰਕੇ ਮਿਕਸ, ਤੇ ਫਿਰ ਆਪਾਂ ਇਹਨੂੰ ਲਾ ਦਾਂਗੇ, ਇਹਦਾ ਢੱਕਣ ਲਾ ਦਾਂਗੇ ਜੀ ਹੁਣ। ਤੇ ਤਿੰਨ ਕੁ ਸੀਟੀਆਂ ਲਵਾ ਕੇ ਬਸ ਆਪਣੀ ਸਬਜ਼ੀ ਹੋ ਜੂ ਤਿਆਰ। ਠੀਕ ਹੈ ਜੀ। ਹੁਣ ਮੈਂ ਸਬਜ਼ੀ ਨੂੰ ਤੜਕਾ ਲਾਤਾ ਆਲੂ ਬੜੀਆਂ ਦੀ, ਤੁਸੀਂ ਦੇਖ ਹੀ ਚੁੱਕੇ ਹੋ ਰੈਸਪੀ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and ਇੱਥੇ ਹੀ, ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਤੇ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸੋਹਣੇ ਸੋਹਣੇ ਕਮੈਂਟ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।